ਹਾਂਜੀ ਹਾਂਜੀ ਸਨੀ ਵੀਰੇ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਸਾਰੇ ਅੱਜ ਜਿਹੜੇ ਅੱਜ ਆਪਾਂ ਮੀਟਿੰਗ ਦੇ ਵਿੱਚ ਇਕੱਠੇ ਹੋਏ ਸੀਗੇ, ਤੇ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਦਿੱਤੀਆਂ ਜਾਂਦੀਆਂ ਗਈਆਂ ਵੀ ਤੁਸੀਂ ਅੱਜ ਇੱਕ ਸੰਸਥਾ ਦੇ ਪ੍ਰਧਾਨ ਚੁਣੇ ਗਏ ਹੋ, ਮੂਹਰੇ ਲਾਇਆ ਗਿਆ।
ਜੀ, ਬਿਲਕੁਲ।
ਤੇ ਉਸ ਵਿਸ਼ੇ ਤੇ ਆਪਾਂ ਅੱਜ ਗੱਲ ਕਰਨੀ ਹੈ ਵੀ ਜਿਹੜੇ ਪੰਜਾਬ ਦੇ ਪਸ਼ੂ ਪਾਲਕ ਵੀਰ ਨੇ ਤੇ ਉਹਨਾਂ ਵਾਸਤੇ ਆਪਾਂ ਇਹ ਸੰਸਥਾ ਦੇ ਵਿੱਚ ਕੀ ਕੁਝ ਨਵਾਂ ਲੈ ਕੇ ਆਵਾਂਗੇ।
ਪਹਿਲਾਂ ਤਾਂ ਜੀ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ, ਔਰ ਮੇਰੇ ਸਿਰ ਤੇ ਜਿਹੜਾ ਇੰਨਾ ਜਿਹੜਾ ਤੁਸੀਂ ਇੱਕ ਕਹਿਣ ਦਾ ਮਤਲਬ ਵੀ ਜ਼ਿੰਮੇਵਾਰੀ ਪਾਈ ਹੈ, ਉਸ ਜ਼ਿੰਮੇਵਾਰੀ ਨੂੰ ਆਪਾਂ ਤਨੋਂ ਮਨੋਂ ਨਿਭਾਵਾਂਗੇ। ਜੋ ਹੁਣ ਤੱਕ ਆਪਾਂ ਪਰਿਵਾਰ ਤੋਂ ਸਿੱਖਿਆ ਤੇ ਜੋ ਖਾਨਦਾਨ ਦੇ ਹਿਸਾਬ ਨਾਲ ਸਾਨੂੰ ਪ੍ਰੇਰਨਾ ਮਿਲੀ ਹੈ, ਉਹ ਅਸੀਂ ਪੂਰੀ ਆਪਦੇ ਤਨ ਮਨ ਨਾਲ ਨਿਭਾ ਕੇ ਦਿਖਾਵਾਂਗੇ। ਤੇ ਜਿਹੜੀ ਰਹਿ ਗਈ ਤੁਸੀਂ ਪ੍ਰੇਰਨਾ ਦੀ ਗੱਲ ਕਰਦੇ ਆ, ਜੋ ਇੱਥੋਂ ਸਿੱਖਿਆ ਮਿਲਣ ਦੀ ਗੱਲ ਕਰਦੇ ਆ, ਮੈਂ ਅੱਗੇ ਵੀ ਜ਼ਿਕਰ ਕਰਕੇ ਦੱਸਿਆ, ਸਟੇਜ ਤੇ ਵੀ ਗੱਲ ਬੋਲੇ ਆ ਵੀ ਜੋ ਜਿਹੜੀਆਂ ਕਮੀਆਂ ਆਪਣੀਆਂ ਕਮੀਆਂ ਕੀ ਕਮੀਆਂ ਸਾਰੀਆਂ ਹੀ ਕਮੀਆਂ ਨੇ, ਕਿਉਂਕਿ ਹੁਣ ਤੱਕ ਆਪਾਂ ਨੂੰ ਮੱਝ ਪ੍ਰਤੀ ਕੋਈ ਐਜੂਕੇਟ ਨਹੀਂ ਕੀਤਾ ਗਿਆ।
ਠੀਕ ਹੈ ਜੀ।
ਨਾ ਮੱਝ ਪ੍ਰਤੀ ਕੋਈ ਕੈਂਪ ਹੈ, ਨਾ ਮੱਝ ਪ੍ਰਤੀ ਕੋਈ ਰੂਮਨ ਤੇ ਕੰਮ ਹੋਇਆ, ਨਾ ਉਹਦੀ ਡਾਈਟ ਤੇ। ਠੀਕ ਹੈ, ਜੋ ਦੇਸੀ ਆਪਾਂ ਸਿੱਖੇ ਆ ਵੀ ਹਰਿਆਣੇ ਚੋਂ ਪਾਈ ਜਾਂਦੇ, ਆਪਾਂ ਉਹੀ ਇਹਨੂੰ ਪਾ ਰਹੇ ਹਾਂ, ਜਾਂ ਜੋ ਆਪਾਂ ਪਹਿਲਾਂ ਬਜ਼ੁਰਗਾਂ ਤੋਂ ਸਿੱਖੇ ਆਪਾਂ ਉਹੀ ਇਹਨੂੰ ਅ, ਚਲਾ ਕੇ ਤੇ ਆਪਾਂ ਦੁੱਧ ਕਢਾ ਰਹੇ ਸੀ।
ਠੀਕ ਹੈ ਜੀ, ਠੀਕ ਹੈ।
ਮੈਂ ਕਹਿੰਦਾ ਵੀ ਜੇ ਗਾਂ ਤੇ ਕੰਮ ਹੋ ਕੇ ਜੇ ਗਾਂ ਸੱਤਰ ਅੱਸੀ ਲੀਟਰ ਤੇ ਪਹੁੰਚ ਸਕਦੀ ਹੈ, ਪੀਡੀਐਫਏ ਨੇ ਉਹਦੇ ਤੇ ਇੰਨੀ ਕੁ ਮਿਹਨਤ ਕਰਾ ਕੇ ਉਹਨੂੰ ਅੱਗੇ ਕਰਤਾ ਵੀ ਬਰੀਡ ਨੂੰ ਇੱਕ ਅਨੈ- ਅਗਲੇ ਲੈਵਲ ਤੇ ਕਰਤਾ।
ਠੀਕ ਹੈ ਜੀ।
ਜਿੱਥੋਂ ਕਿ ਆਪਣਾ ਜਿਹੜਾ ਸਹਾਇਕ ਧੰਦਾ ਹੈ, ਜਿਹਨੂੰ ਆਪਾਂ ਕਹਿ ਦਈਏ ਵੀ ਖੇਤੀ ਦੇ ਨਾਲ ਜ਼ਿਮੀਂਦਾਰ ਦੇ ਆਪਣੇ ਤਬਕੇ ਨਾਲ ਇਹ ਜੁੜਿਆ ਹੋਇਆ ਧੰਦਾ, ਇਸ ਧੰਦੇ ਨੂੰ ਜੇ ਆਪਾਂ ਸਹੀ ਤਰੀਕੇ ਨਾਲ ਬਰੀਡ ਦੀ ਸਿਲੈਕਸ਼ਨ ਕਰ ਲਈਏ, ਸਹੀ ਬਰੀਡ ਦੀ ਸਿਲੈਕਸ਼ਨ ਤੇ ਸਹੀ ਉਹਨੂੰ ਪਾਲ ਪਲੋਸ਼ਨ ਕਰ ਲਈਏ, ਮੈਂ ਨਹੀਂ ਕਹਿੰਦਾ ਵੀ ਕੋਈ ਘਾਟੇਮੰਦ ਸੌਦਾ ਹੈ।
ਠੀਕ ਹੈ ਜੀ।
ਜਿਹੜਾ ਉਹ ਸੌ ਕਰਕੇ ਜਿਹੜੀ ਅਵੇਅਰਨੈਸ ਹੈ, ਇਹ ਜਿਹੜੀ ਸਾਡੀ ਅੱਜ ਜਿਹੜਾ ਇਕੱਠ ਹੈ, ਐਡਾ ਭਾਰੀ ਇਕੱਠ ਹੋਇਆ ਤਿੰਨ ਸੌ ਪਲੱਸ ਬੰਦੇ ਦਾ, ਤੇ ਤੁਹਾਡੇ ਸਾਹਮਣੇ ਹੈ ਵੀ ਇੱਕ ਤਾਂ ਉਤਸ਼ਾਹ, ਇੱਕ ਸਾਰਿਆਂ ਦੇ ਮਨ ਮਨ ਚ ਦਿਲੀ ਜਿਹੜਾ ਜਿਹੜਾ ਇਹ ਪਿਆਰ ਸੀ ਵੀ ਸਾਨੂੰ ਵੀ ਕੁਛ ਇਸ ਗੱਲ ਚੋਂ ਨਵੀਂ ਤੋਂ ਨਵੀਂ ਚੀਜ਼ ਸਿੱਖਣ ਨੂੰ ਮਿਲੇ ਜੀ।
ਠੀਕ ਹੈ ਜੀ। ਠੀਕ ਹੈ। ਜਿਵੇਂ ਆਉਣ ਵਾਲੇ ਆਪਾਂ ਮੇਲੇ ਦੀ ਆਪਾਂ ਹੁਣ ਕਹਿ ਸਕਦੇ ਵੀ ਇਹ ਸੰਗਠਨ ਸੀਗਾ, ਮੇਲੇ ਦਾ ਮੁੱਖ ਕੰਮ ਵੀ ਮੇਲਾ ਕਰਾਉਣਾ ਪੰਜਾਬ ਦੇ ਵਿੱਚ, ਤੇ ਮੇਲੇ ਦੀ ਜੇ ਕੋਈ ਆਪਾਂ ਤਰੀਕ ਵਗੈਰਾ ਦੇਖਿਆ ਜਾਵੇ ਤੇ ਸਟੇਸ਼ਨ ਜਿਹੜਾ ਉਹ ਅਲਾਟ ਹੋ ਚੁੱਕਿਆ ਕਿ ਨਹੀਂ ਹਜੇ?
ਸਟੇਸ਼ਨ ਦੇਖੋ ਜੀ, ਇੱਕ ਵਾਰੀ ਤਾਂ ਅਹ, ਕਹਿਣ ਦਾ ਮਤਲਬ ਵੀ ਨੱਬੇ ਪਰਸੈਂਟ ਸਾਡਾ ਉੱਨੀ ਵੀਹ ਇੱਕੀ ਤਰੀਕ ਜਿਹੜੀ ਅਸੀਂ ਇਹ ਜਿਹੜੀ ਸਾਰੇ ਪਰਿਵਾਰ ਨੇ ਆਪਾਂ ਇਕੱਠੀ ਕੀਤੀ ਹੈ ਗੱਲ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ।
ਔਰ ਸਟੇਸ਼ਨ ਜਿਹੜਾ ਤੈਅ ਕੀਤਾ ਉਹ ਚੜਿੱਕ ਮੰਡੀ ਕੀਤੀ ਹੈ, ਜਿਹੜੀ ਕਿ ਅੱਜ ਤੋਂ ਬਹੁਤ ਪੁਰਾਣੇ ਵਿਸਤੇ ਤੋਂ, ਜਿਹੜੀ ਸਮੇਂ ਤੋਂ, ਜੇ ਆਪਾਂ ਗੂਗਲ ਤੇ ਵੀ ਸਰਚ ਕਰੀਏ, ਚੜਿੱਕ ਮੰਡੀ ਦਾ ਬੜਾ ਵੱਡਾ ਨਾਮ ਹੈ।
ਠੀਕ ਹੈ ਜੀ। ਠੀਕ ਹੈ ਜੀ।
ਔਰ ਜਦੋਂ ਪਹਿਲੇ ਮੇਲੇ ਲੱਗੇ ਸੀਗੇ ਆਪਣੇ ਸਰਕਾਰੀ, ਚੜਿੱਕ ਤੋਂ ਸ਼ੁਰੂ ਹੋਏ ਸੀ।
ਠੀਕ ਹੈ ਜੀ, ਠੀਕ ਹੈ।
ਤੇ ਇਸ ਕਰਕੇ ਚੜਿੱਕ ਜਿਹੜੀ ਹੈਗੀ ਹੈ ਅਪਰੋਚੇਬਲ ਜਗ੍ਹਾ ਤੇ ਸੌਖੀ ਜਗ੍ਹਾ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਤੇ ਸਰ ਜਿਵੇਂ ਹੁਣ ਆਪਾਂ ਮੇਲਿਆਂ ਦੇ ਵਿੱਚ ਜਿਵੇਂ ਅ, ਚੱਲਦੇ ਹੈਗੇ, ਪ੍ਰਬੰਧ ਦੀ ਗੱਲ ਕਰੀਏ ਤੇ ਪ੍ਰਬੰਧ ਵੱਲੋਂ ਤਾਂ ਆਪਾਂ ਜਿਹੜੇ ਵੀਰ ਆਉਣਗੇ ਹਨਾ, ਉਹਨਾਂ ਨੂੰ ਪੂਰੀ ਤਸੱਲੀ ਨਾਲ ਵੀ ਹਾਂ ਪ੍ਰਬੰਧ ਜਮਾ ਇੱਕ ਨੰਬਰ ਹੋਊਗਾ ਆਉਣ ਵਾਲੇ ਮੇਲੇ ਦੇ ਵਿੱਚ।
ਆਪਣੇ ਵੱਲੋਂ ਕੋਸ਼ਿਸ਼ ਵੀਰ ਜੀ ਇਹ ਹੈ ਵੀ ਕੋਈ ਕਿਸੇ ਗੱਲ ਦੀ ਕਮੀ ਨਹੀਂ ਛੱਡਦੇ।
ਠੀਕ ਹੈ ਜੀ।
ਪਹਿਲੀ ਗੱਲ ਤਾਂ ਵੀ ਸ- ਅਹ ਆਪਣੇ ਜਿਹੜੇ ਆਪਣੀ ਕੌਮ ਦੇ ਵਿੱਚ ਤੇ ਆਪਣੇ ਖੂਨ ਦੇ ਵਿੱਚ ਹੀ ਇਹ ਆਪਾਂ ਨੂੰ ਦਿੱਤਾ ਵੀ ਆਪਾਂ ਜਿਹੜੀ ਸੇਵਾ ਤੇ ਆਪਣੀ ਜਿਹੜੀ ਕਿਸੇ ਦੀ ਹਸਪਿਟੈਲਿਟੀ ਹੈ, ਉਹ 'ਚ ਕੋਈ ਕਮੀ ਨਾ ਰਹਿ ਜੇ। ਉਸ ਗੱਲੋਂ ਆਪਾਂ ਕੋਈ ਕਮੀ ਨਹੀਂ ਛੱਡਦੇ, ਕੋਈ ਪ੍ਰਬੰਧ ਤੋਂ ਨਹੀਂ ਕਮੀ ਛੱਡਦੇ। ਪਰ ਇੱਕ ਮੇਰਾ ਫੇਰ ਮੈਂ ਤੁਹਾਨੂੰ ਕਹਿੰਦਾ, ਹੱਥ ਜੋੜ ਕੇ ਬੇਨਤੀ ਹੈ ਵੀ ਪਹਿਲੀ ਵਾਰੀ ਮੇਲਾ ਹੈ, ਤੁਸੀਂ ਵੀ ਪਰਿਵਾਰਕ, ਸੋਸ਼ਲ ਮੀਡੀਆ ਵੀ ਸਾਡਾ ਪਰਿਵਾਰ ਹੋ।
ਠੀਕ ਹੈ ਜੀ।
ਕੋਈ ਕਮੀ ਰਹਿੰਦੀ ਹੈ ਤਾਂ ਤੁਸੀਂ ਆਪ ਦੀ ਆਪ ਜ਼ਿੰਮੇਵਾਰੀ ਸਮਝਣੀ ਹੈ।
ਸਹੀ ਗੱਲ ਹੈ ਜੀ।
ਬਗਾਨਾ ਮੇਲਾ ਨਹੀਂ, ਤੁਹਾਡਾ ਵੀ ਓਨਾ ਹੀ ਮੇਲਾ ਹੈ ਔਰ ਸਾਰੇ ਭਰਾਵਾਂ ਦਾ ਓਨਾ ਮੇਲਾ ਹੈ।
ਸਾਰੇ ਭਰਾਵਾਂ ਦਾ ਹੀ ਓਨਾ ਮੇਲਾ ਹੈਗਾ।
ਬਿਲਕੁਲ ਜੀ, ਬਿਲਕੁਲ।
ਤੇ ਆਸ ਕਰਦੇ ਆ ਬਈ ਹਨਾ, ਜਿਹੜਾ ਆਪਣੀ ਸੋਚ ਨੂੰ ਲੈ ਕੇ ਚੱਲੇ ਆ ਤੇ ਇਸ ਸੋਚ ਦੇ ਨਾਲ ਇੱਕ ਪੰਜਾਬ ਨੂੰ, ਪੰਜਾਬ ਦੇ ਨੌਜਵਾਨੀ ਜਿਹੜੀ ਬਾਹਰ ਵੱਲ ਨੂੰ ਜਾ ਰਹੀ ਹੈ ਤੇ ਉਹਨੂੰ ਆਪਾਂ ਇੱਥੇ ਰੱਖਣ ਦੀ ਕੋਸ਼ਿਸ਼ ਕਰਾਂਗੇ, ਨਵੇਂ ਦੁੱਧ ਰਿਕਾਰਡ ਜਿਹੜੇ ਹੈਗੇ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਇੰਨਾ ਕੁ ਟਾਈਮ ਦਿੱਤਾ ਬਾਈ ਸਾਡਾ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ, ਧੰਨਵਾਦ ਤੁਹਾਡਾ ਵੀ।